ਸਤਿ ਸ਼੍ਰੀ ਅਕਾਲ ਜੀ, ਕਰਦੇ ਆ ਨਵੇਂ ਵਲੌਗ ਦੀ ਸਟਾਰਟਿੰਗ। ਸਾਰੇ ਬੱਚਿਆਂ ਦਾ ਵਰਕਆਊਟ ਕਰਾਉਣ ਲੱਗੇ ਆ। ਇਧਰਲੀ ਸਾਈਡ ਬੱਚੀਆਂ ਡਈਆਂ ਵਾ, ਉਧਰ ਕਬੱਡੀ ਦੀ ਗੇਮ ਚੱਲਣ ਡਈ, ਨਾਲ ਰਗੜਾ ਵੀ ਚੱਲਣ ਡਿਆ। ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਵੈਰੀ ਗੁੱਡ, ਵੈਰੀ ਗੁੱਡ, ਖਿੱਚ ਕੇ। ਆਹ ਕੁੜੀ ਨਵੀਂ ਆਈ ਆ ਛੋਟੀ ਜਿਹੀ। Very good, very good, very good. ਬਹੁਤ ਵਧੀਆ, ਬਹੁਤ ਵਧੀਆ, ਖਿੱਚ ਕੇ। ਆਹ ਮੰਗੇ ਦੀ ਕੁੜੀ ਜਾਂਦੀ ਵੇ, ਵੇ, ਵੇ। ਹੌਲੀ ਹੌਲੀ ਪੁੱਤ, ਧੱਕੇ ਨਹੀਂ ਮਾਰਨੇ ਇੱਕ ਦੂਜੇ ਨੂੰ, ਠੀਕ ਆ? Very good, very good, very good. ਇੱਧਰਲੀ ਸਾਈਡ ਬਾਬਾ ਜੀ, ਬਾਬਾ ਜੀ ਕਿਤੇ ਚੱਲੇ ਨੇ। ਬਾਬਾ ਜੀ ਕਿੱਥੇ ਚੱਲੇ ਜੀ ਅੱਜ?
ਅੰਮ੍ਰਿਤਸਰ।
ਅੰਮ੍ਰਿਤਸਰ ਚੱਲੇ ਨੇ ਬਾਬਾ ਜੀ। ਬਾਬਾ ਜੀ। ਓਕੇ ਰਿਪੋਰਟ ਬਾਬਾ, ਮਿਹਨਤ ਲਾਉਂਦਾ ਸਵਾਦ ਆਉਂਦਾ ਪੂਰਾ?
ਪੂਰਾ, ਪੂਰਾ।
ਉਧਰਲੀ ਸਾਈਡ ਵੇਖੋ ਭਈ, ਫਿਰ ਕੰਮ ਰੰਗਾਂ 'ਚ ਪੂਰਾ। ਤੁਹਾਨੂੰ ਅਗਲੀ ਸਾਈਡ ਜਾ ਕੇ ਦਿਖਾਉਂਦੇ ਆ। ਕੁੜੀਓ, ਤਿੰਨ ਸੈੱਟ ਲਾਉਣੇ ਤੁਸੀਂ, ਠੀਕ ਆ? ਫਿਰ ਦੂਜੀ ਐਕਸਰਸਾਈਜ਼ ਚੇਂਜ, ਪਤਾ ਨਾ ਅਗਲਾ ਸੈੱਟ ਕਿਹੜਾ? ਚਲੋ ਜੀ, ਅੱਗੇ ਤੁਹਾਨੂੰ ਦਿਖਾਉਂਦੇ, ਅੱਗੇ ਅੱਗੇ। ਲਓ ਜੀ, ਇੱਕ ਕੰਨੀ ਤੇ ਮੁੰਡਾ ਅਰਜਨ, ਇੱਕ ਪਾਸੇ ਚਾਚੇ ਮੱਖੇ ਦਾ ਮੁੰਡਾ, ਤੇ ਆਹ ਮੁੰਡਾ ਸ਼ਿਕਾਰ ਵਾਲਾ ਲਾ ਕੇ ਹਲਕਾ ਜਿਹਾ ਟੱਚ ਤੇ ਪੁਆਇੰਟ ਖਾਤੇ 'ਚ ਜੋੜਦਾ ਆ। ਹਾਂ ਭੱਠੇ ਵਾਲਿਆ, ਕਿੱਦਾਂ? ਓਕੇ ਆ? ਸਿਕਸ ਪੈਕ ਵਿਖਾ ਹਾਂ ਆਪਣੇ। ਹਾਂ ਕੀ ਮਾਮਾ, ਸਿਕਸ ਪੈਕ ਕਹਿੰਦੇ ਇਹਨੂੰ। ਚੱਲ ਪਾ, ਰੇਡ ਪਾਉਣ ਲੱਗਾ। ਲਓ ਜੀ, ਨਜ਼ਾਰੇ ਆਉਂਦੇ ਨਜ਼ਾਰੇ, ਕੰਮ ਰੰਗਾਂ 'ਚ ਪੂਰਾ। ਅਗਲੇ ਪਾਸੇ ਤੁਹਾਨੂੰ ਕੋਚ ਸਾਹਿਬ ਦੀ ਵੀ ਰੇਡਾਂ ਸਿਖਾਉਂਦੇ ਆ, ਦਿਖਾਉਂਦੇ ਸੱਚ। ਉਹ ਵੇਖੋ ਕੋਚ ਰੇਡ ਤੇ। ਓਹੋ, ਓਹੋ, ਓਹੋ। ਵਾਓ, ਵਾਓ। ਵਾਓ, ਵਾਓ, ਉਹ ਵੇਖੋ। ਓਏ, ਓ ਰੇਡ, ਓਏ, ਇਹ ਰੇਡ ਪਾਉਣ ਗਿਆ, ਜੱਫਾ ਲਾ ਕੇ ਬਹਿ ਗਏ ਉਹਨੂੰ। ਓਏ, ਓਏ, ਓਏ।
ਗੁਣ ਦੇ ਬੱਗੇ ਨੂੰ।
ਇੱਧਰ ਵੇਖ, ਇਸ ਤਰ੍ਹਾਂ, ਇਸ ਤਰ੍ਹਾਂ ਕੀ ਭੁੜਕੀ ਜਾਂਦਾ ਹੁੰਦਾ ਵਾ ਬੰਦਿਆਂ ਨੂੰ ਸਵਾਰ ਕੇ ਇਸ ਤਰ੍ਹਾਂ ਜਾ। ਹਾਂ ਵੇ, ਆ ਵੇ, ਇੱਧਰ ਵੇਖ।
ਉਹ ਅੱਗੇ ਅੱਗੇ ਉਹਨੇ, ਉਹ ਵੇਖ।
ਆ ਵੇ, ਆ ਵੇ, ਆ ਵੇ, ਇੱਧਰ ਜਾਂਦਾ, ਇਹਨੂੰ ਲਾਹ ਕੇ ਮਾਰ ਪਰੇ, ਆ ਜਾ। ਠੀਕ ਆ, ਹੁਣ ਪਾ ਰੇਡ। ਹੌਲੀ, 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 ਓਏ। ਹੱਥ ਅੱਗੇ ਨੂੰ ਕਰ ਹਾਂ। ਓਏ, ਓਏ, ਓਏ। ਕੱਛਾ ਕਿਉਂ ਫੜਦਾ ਉਹਦਾ? ਕੱਛਾ ਫੜਦਾ।
ਬਸ।
ਕੀ?
ਦੋ।
ਕੀ ਦੋ?
ਪੁਆਇੰਟ। ਪੁਆਇੰਟ ਦੋ ਨੇ।
ਤੁਹਾਨੂੰ ਆਪਣੇ ਹੀਰੇ ਬੰਦੇ ਵਿਖਾਉਣ ਲੱਗੇ, ਹੀਰੇ ਬੰਦੇ। ਸ਼ੋਲਡਰ ਚੈੱਕ ਕਰੋ ਬੰਦੇ ਦੇ। ਹੈ ਕਿ ਨਹੀਂ ਗੁਰਜੀਤ ਤੂੰ ਤਰ ਗਏ। ਇੱਧਰ ਦੇਖੋ ਆਪਣਾ ਡੋਲੂ, ਡੋਲੂ ਪਾ ਰੇਡ, ਚੱਲ। ਓਏ ਡੋਲੂ ਦੀ ਰੇਡ ਜੇ।
ਚੱਲ ਡੋਲੂ, ਆਹੀ ਗੱਲ ਆ ਕੇ ਐਕਸ਼ਨ ਮਾਰਨੇ ਆ ਚੱਜ ਨਾਲ। ਜੀ ਲਾਈ ਰੱਖਣ ਦੇ ਪੂਰਾ ਵੇ। ਜੀਓ ਡੋਲੂ, ਜੀਓ ਡੋਲੂ, ਜੀਓ ਡੋਲੂ। ਆਹੀ ਗੱਲ, ਆਹੀ ਗੱਲ, ਆਹੀ ਗੱਲ। ਆ ਗਿਆ, ਆ ਗਿਆ, ਆ ਗਿਆ। Very good, very good, very good, very good. ਉਹਦਾ ਆ ਫੜ, ਹੱਥ ਫੜ, ਹੱਥ ਫੜ ਇੱਧਰਲੀ ਸਾਈਡ। ਹਾਂ, ਘੁਮਾ ਦੇ ਉੱਤੋਂ ਦੀ। Very good, very good, very good, very good.
ਬਾਹਰ ਬਾਹਰ ਨਿਕਲ ਕੇ ਆ ਜਾ, ਆ ਜਾ, ਚੱਲ ਚੱਲ।
ਉੱਠੀ ਕੈਂਚੀ ਮਾਰੀ ਉਹਨੇ। ਲੱਡੂ ਰਿਆ, ਲੱਡੂ, ਲੱਡੂ ਓਏ, ਉਰੇ ਆ। ਆ ਜਾ। ਪਰ ਤੇ ਥਾਪੀ ਮਾਰ ਕੇ ਆ ਸਾਰਿਆਂ ਨੂੰ। ਪਰ ਤੇ ਥਾਪੀ ਮਾਰ। ਛੱਪਾ। ਤਾਂ ਮਿਹਨਤ ਕਰਿਆ ਕਰੋ। ਤੇਰੇ ਤਾਂ ਮੈਂ ਮੋਢੇ ਲਵਾ ਤੇ ਥੱਲੇ।
ਛੱਡ ਦੇ।
ਓਏ।
ਓਏ ਓਏ,
ਆ ਗਿਆ ਈ ਮਿੱਟੀ ਖਾਣਾ।
ਮਾਰ ਥਾਪੀ।
ਇੱਧਰ ਕਰਕੇ, ਇੱਧਰ ਮੂੰਹ ਕਰਕੇ ਚੱਲ।
ਮਾਰ।
ਏ ਚੱਲ।
ਕਰ ਗੱਲ।
ਓਏ।
ਕੋਚ ਕਿੱਥੇ ਆ?
ਆ ਜੇ ਭਾਜੀ, ਆ ਜੇ।
ਕੋਚ, ਕੋਚ, ਕੋਚ ਨਿਸਲ ਹੋ ਕੇ ਬੈਠੇ ਓਏ।
ਗੱਲ ਕਰ, ਕੀ ਗੱਲ ਆ?
ਓ ਕੀ ਵੇਨਾ?
ਕੋਚ। ਆਓ ਲੈ।
ਓਏ ਪੇਚੇ ਪੈ ਗਏ, ਓਏ ਪਾਸੇ ਫੜਿਆ।
ਮੈਂ ਉਦਾਂ ਚੱਲਿਆ ਰੇਲ ਪਾਉਣ ਚੱਲ।
ਚੱਲ ਰੇਡ ਪਾਉਣ
ਆਇਆ ਹੁਣ।
ਚੱਲ ਲੱਗੀ, ਚੱਲ ਜਾ, ਆ ਜਾ।
ਚੱਲਾ ਕੋਚ। ਚਲੋ ਬਈ, ਪਾ ਰੇਡ।
ਮਿੱਟੀ ਖਾਣਾ ਫੜਨਾ ਹੀ ਆ।
ਹੱਥ ਅੱਗੇ ਨੂੰ ਕਰ, ਤੂੰ ਉੱਡਣ ਲੱਗਾ ਵਾ। Very good.
ਉਹ ਭੱਜ ਗਿਆ ਈ ਪੱਗਾ।
ਓਏ ਓਏ,
ਇਹ ਆਪ ਜੱਫਾ ਲਾਉਣ ਲੱਗ ਪੈਂਦਾ ਮੈਨੂੰ ਜਾਪਦਾ।
ਬੱਗੇ ਛੇ ਛੇ ਕਰ ਤਿਲਕਾ ਨਾਪੋ ਨੂੰ। ਵੈਰੀ ਗੁੱਡ। ਲੱਕ ਫੜਾਉਣ ਡਿਆ ਨੂੰ ਵੇ। Very good.
ਓਏ।
ਉਹ ਉਧਰ ਨੂੰ ਲੈ ਚੱਲ। ਡੋਲੂ ਆ।
ਬੱਗਾ ਇੱਧਰ ਨੂੰ ਜਾਣਾ ਸੀ, ਪਿੱਛੇ ਨੂੰ।
ਲਓ ਜੀ, ਤੁਹਾਡਾ ਕੋਚ ਵੇਖੋ ਕੁੱਟਿਆ ਜਾਣ ਡਿਆ। ਵੇਖੋ ਜੁੱਤੀਆਂ ਖਾਣ ਡਿਆ ਤੁਹਾਡਾ ਕੋਚ। ਹੈਂ, ਤੇਰੇ ਤੇ ਥੂ ਨਹੀਂ, ਲੱਕ ਦੀ ਲਾਂਤ ਚਾਹੀਦੀ ਤੇਰੇ ਤੇ।
ਐ ਤੂੰ ਕੋਚ ਸਾਹਿਬ।
ਤੇਰੇ ਤੇ ਥੁੱਕ ਪਾ ਕੇ ਜੁੱਤੀਆਂ ਵਜਾਈਦੀਆਂ ਨਾਲ।
ਛੱਡ ਦੇ ਓਏ, ਛੱਡ ਦੇ।
ਲਵਲੀ ਡਾਂਸ।
ਛੱਡ ਦੇ ਪੁੱਤ, ਛੱਡ ਦੇ, ਹਾਰ ਗਿਆ,
ਛੱਡ ਦੇ।
ਓਏ ਬਸ ਓਏ।
ਹਾਰ ਗਿਆ। ਮਾਰ ਤੂੰ ਐਕਸ਼ਨ ਮਾਰ।
ਐਕਸ਼ਨ। ਚੱਲ ਵੀ।
ਤੁਹਾਨੂੰ ਦੱਸ ਦਿੰਦੇ ਹਾਂ, ਅੱਜ ਹੈਗਾ ਸ਼ਨੀਵਾਰ। ਸ਼ਨੀਵਾਰ ਦੇ ਸ਼ਨੀਵਾਰ ਬੱਚਿਆਂ ਨੂੰ ਮਾਲਸ਼ ਕਰਕੇ ਦੇਈਦੀ ਆ। ਮਾਲਸ਼ ਹੋਣੀ ਨਹੀਂ, ਹੁਣ ਲਿਬੜ ਗਈ, ਗੇਮ ਲਵਾ ਦੀ ਕਬੱਡੀ ਦੀ। ਨਾਲ ਇਹਨਾਂ ਰਗੜਾ ਪਿਆਈਦਾ ਵਾ। ਇਸ ਤਰ੍ਹਾਂ ਹੀ ਆ ਬੱਚਿਓ?
ਹਾਂਜੀ।
ਤੇ ਇੱਕ ਪਾਸੇ ਆਰੀਅਨ ਮੁੰਡਾ ਤੇ ਇੱਕ ਪਾਸੇ ਆ ਲੱਡੂ। ਤਾਂ ਇਧਰਲੇ ਪਾਸੇ ਆ ਜਾ, ਇੱਧਰ ਆਇਆ ਸੱਚ। ਇਹਨਾਂ ਨੇ ਕਰਾਉਣ ਲੱਗੇ ਆ ਘੋਲ। ਬੰਦੇ ਦੋਵੇਂ ਹੀ ਤਗੜੇ ਆ, ਪਰ ਜ਼ਿਆਦਾ ਤਗੜਾ ਆ ਵਾ। ਤੁਸੀਂ ਬੱਚੇ ਥੋੜਾ ਸਾਈਡ ਤੇ ਜਾਓ। 1 2 3 ਸਟਾਰਟ, ਚਲੋ। ਉਹ ਜੀ, ਓਏ ਤੇ ਸੱਪ ਆ, ਓਏ ਤੇ ਸੱਪ ਜੇ।
ਉਹ ਤੇਰਾ ਭਲਾ ਜੇ।
Very good, very good, very good, very good.
ਲਾ ਦੇ ਮੋਢੇ, ਲਾ ਦੇ ਮੋਢੇ, ਹੋ ਜਾ ਪਿਛਾਂਹ ਨੂੰ।
ਆਈ ਗੱਲ ਹੋ ਜਾਂਦੀ, ਹੋ ਜਾਂਦੀ।
ਮੋਢੇ ਨੀ ਲੱਗੇ ਪੁੱਤ, ਜੇ ਮੋਢੇ ਲਾਉਣੇ ਆ ਥੱਲੇ।
ਉੱਠ। ਮੈਂ ਨਾ ਕਰਾ ਲੱਡੂ ਨਾ ਹੁਣ ਲੱਡੂ ਨਾ ਆ ਮੰਨਾ।
ਇੱਕ ਵਾਰੀ ਤੇ ਲਵਾ ਲਈ ਓ।
ਤੂੰ ਸਾਡੇ ਨਾਲ ਆ।
ਅਸੀਂ ਕਰਾ ਲਈ ਆ।
ਸਾਡੇ ਨਾਲ। ਮੇਰੇ ਨਾਲ ਆ। ਤੈਨੂੰ ਗਿਆ ਮੈਂ।
ਉਹੀ ਗੱਲ, ਉਹੀ ਗੱਲ, ਉਹੀ ਗੱਲ।
ਮੋਢੇ ਨਹੀਂ ਆਉਂਦੇ। ਛਾਤੀ
ਸਰੀਰ ਵੇਰ ਮਸਲ ਵੇਰ ਇੱਧਰ। ਲੱਡੂ ਡੈਡੀ ਕਰਦਾ ਤੇਰਾ ਓਏ, ਚੱਲ ਛੱਡ ਦੇ। ਲੱਡੂ ਡੈਡੀ ਕਰਦਾ ਤੇਰਾ?
ਬਟਾਲੇ।
ਹਾਂ ਨੀ ਡੈਡੀ
ਹੈਗਾ ਬਟਾਲੇ ਆ। ਬਟਾਲੇ ਰਹਿੰਦਾ। ਆਈ ਮੰਮੀ ਹੈ ਨੀ ਨਾ, ਇਹਦਾ ਭਰਾ ਵੀ ਰਹਿੰਦਾ ਉੱਥੇ।
ਕੱਲਾ ਰਹਿੰਦਾ ਉੱਥੇ? ਹਾਂ, ਇਹਦਾ ਭਰਾ ਕੀ?
ਹਾਂ, ਇਹਦੀ ਬੁੱਢੀ ਨਾਲ। ਇਹਦੀ ਮੰਮੀ।
ਇਹਦੀ ਮੰਮੀ ਨਾ, ਇਹਦੀ ਬੁੱਢੀ ਨਾਲ ਕਹਿਣਾ।
ਆਨਾ।
ਤੇ ਇਹ ਕਿਹਦੇ ਕੋਲ ਰਹਿੰਦਾ?
ਇਹ ਦਾਦੀ ਕੀ ਬੀਬੀ ਕੋ।
ਅੱਛਾ, ਓਕੇ ਓਕੇ ਓਕੇ। ਚੱਲ ਉੱਡਣ ਵਾਲੀ ਡੰਡ ਮਾਰ ਕੇ ਆ ਸਾਰਿਆਂ ਨੂੰ, ਚੱਲ ਹੋ ਜਾ।
ਵਾਲੇ।
ਹੈਂ ਹੈਂ ਚਾਚਾ ਵਾਓ, ਚਾਚਾ ਵਾਓ। ਨਿਆਣੇ ਝੂਠ ਨਾ ਮਾਰਿਓ ਹਨਾ, ਮਿਹਨਤ ਲਾਉਣ ਦਾ ਮਜ਼ਾ ਆਉਂਦਾ।
ਹਾਂਜੀ।
ਪੱਕੀ ਗੱਲ?
ਹਾਂਜੀ।
ਤੇ ਬਾਕੀ ਖਾਣ ਪੀਣ ਨਾਲ ਕਮੀ ਆ ਕੋਈ?
ਨਹੀਂ।
ਵੇਖ ਲਓ।
ਨਹੀਂ।
ਚੱਲ ਇੱਕ ਜਣਾ ਦੱਸ ਦੋ ਕੀ ਕੀ ਮਿਲਦਾ ਖਾਣ ਨੂੰ ਰੋਜ਼। ਚੱਲ ਹਾਂ, ਹੋਰ ਲਗਲਾ ਹੋਰ
ਕੇਲੇ, ਗਿਰੀਆਂ ਕੇਲੇ, ਗਿਰੀਆਂ ਤੇ ਬਦਾਮ। ਉਧਰ ਜਾ ਕੇ ਇਹ ਕਹਿੰਦੇ ਉਹ ਉਧਰ ਨੂੰ। ਕੇਲੇ, ਗਿਰੀਆਂ,
ਮਾ ਮੇਨ ਚੀਜ਼ ਤੇ ਛੱਡ ਹੀ ਦਿੱਤੀ ਤੁਸੀਂ।
ਚਨੇ,
ਬਨਾਨਾ ਸ਼ੇਕ।
ਘਿਓ, ਚਨੇ, ਘਿਓ,
ਨਾ ਨਾ, ਘਿਓ ਘਿਓ
ਰਗੜਾ।
ਘਿਓ ਨਹੀਂ ਖਾਂਦੇ ਮਾਮਾ?
ਆਂਦੇ ਯਾਰ, ਇੱਕ ਉਹ ਜਿਹੜਾ ਡਰਾਈ ਫਰੂਟ।
ਅੱਜ ਮੈਂ ਘਿਓ ਖਵਾਇਆ ਹੀ ਨਹੀਂ, ਮੈਂ ਕਿਹਾ ਮਿਹਨਤ ਘੱਟ ਲੱਗਣੀ ਹੈ ਨਾ।
ਹਾਂ, ਡਰਾਈ ਫਰੂਟ, ਨਾਰੀਅਲ, ਨਾਰੀਅਲ ਨੀ,
ਹੂੰ। ਮੁੰਡੇ ਦੇ ਐਪਸ ਆਉਂਦੇ ਪੂਰੇ ਵੇ।
ਸਾਰਾ ਕੁੱਖ ਮਿਲਦਾ ਇੱਥੇ।
ਓਏ ਹੂੰ।
ਸੋਹਣਾ ਸਰੀਰ ਆ ਉਹਦਾ। ਮਾਮਾ ਹੁਣੇ ਵੇਖ ਕਿੰਨੀ ਉਮਰ, 8 ਸਾਲ ਦਾ ਹੀ, ਤੇ ਜਦੋਂ 18 ਸਾਲ ਦਾ ਹੋ ਗਿਆ ਉਦੋਂ ਵੇਖੀ। ਚੱਲ ਆਓ ਫਿਰ ਗਏ।
ਆ ਜਾਓ।
ਓਏ ਚੱਲ ਲੱਡੂ ਪਾ ਰੇਡ ਹੋ ਉਧਰ, ਉਧਰ ਰੇਡ ਪਾ। ਲਓ ਜੀ, ਇੱਕ ਸਾਈਡ ਤੇ ਮਿੱਟੀ ਖਾਣਾ। ਆਈ ਕੋਚ, ਆਈ ਕੋਚ ਜੁੱਤੀਆਂ ਖਾ ਕੇ ਬਹਿ ਜਾਂਦਾ ਹਰੇਕ ਕੋ। ਫਿੱਟੇ ਮੂੰਹ ਮਾਮਾ, ਤੂੰ ਮੇਰੇ ਲਾਹਨਤਾਂ ਪਵਾਉਣੀਆਂ ਆਉਣ ਵਾਲੇ ਟਾਈਮ 'ਚ। ਹੈਂ
ਮੇਰਾ ਹਰੇ ਇੰਜ ਨਹੀਂ ਹੋਇਆ ਚਾਹ ਨਾ।
ਚਾਹ ਨਾ
ਨਹੀਂ ਮਾਰਿਓ ਨਾ, ਮਾਰਿਓ ਨਾ।
ਦਸ ਗੁਰੂ ਨਾ ਸੁਣਾ ਛੇਤੀ।
ਛੋਟੀ ਲਾ ਕਰੋ ਤੇ।
ਸੋਟੀ ਕਿਉਂ ਰੱਖ ਦਈਏ? ਇਹਦਾ ਤੇ ਕਮਾਲ ਆ। ਸੁਣਾ।
ਉਹ ਮੈਂ ਕਬੱਡੀ ਖੇਡਣ ਲੱਗਾ।
ਚਲ ਬਾਅਦ ਸੌਂਦਾ, ਵੇਖੀ ਤੇਰੇ ਵੱਜਦੀਆਂ ਕਿੱਦਾਂ। ਅੱਜ ਸ਼ਨੀਵਾਰ ਆ, ਕਿਤੇ ਵੀ ਟੈਸਟ ਹੋ ਸਕਦਾ, ਕਿਸੇ ਵੀ ਬੱਚੇ ਨੂੰ ਦਸਾਂ ਗੁਰੂਆਂ ਦੇ ਨਾਮ ਪੁੱਛੇ ਜਾ ਸਕਦੇ ਆ ਜੀ। ਹਾਂਜੀ, ਦਸਾਂ ਗੁਰੂਆਂ ਦੇ ਨਾਮ ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਰਾਏ ਰਾਏ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਤੇ
ਰੇਡ ਪਾਉਂਦੇ।
ਰੇਡ ਪਾਓ ਪੁੱਤ। ਆਲੇ ਤਾਜ, ਤਾਜ ਰੇਡਾਂ ਪਵਾਈ ਇਹਨਾਂ ਦੀ, ਆਹ ਡੰਡਾ ਫੜੀ ਆਪ ਨਿਆਣਿਆਂ ਦੇ ਪਵਾ।
ਭਾਜੀ, ਆਹ ਵਾਲੇ ਮੁੰਡੇ ਆ ਕੱਲ।
ਲਓ ਜੀ ਬਿੱਲਾ, ਇੱਕ ਸਾਈਡ ਬਿੱਲਾ, ਇੱਕ ਸਾਈਡ ਮਾਡੂ, ਮੂੰਹ ਕਿਸ ਤਰ੍ਹਾਂ ਬਣਾਏ।
ਉਹ ਮੜਿਆ ਉਹ ਵੇਖੀ ਜੇ ਮੈਂ ਕਿਹਾ।
ਇੱਕ ਸਾਈਡ ਮੁੰਡਾ ਆਇਆ ਨਾਨਕੇ, ਇੱਕ ਸਾਈਡ ਬਲਜੋਤ। ਹਾਂ, ਆਉਂਦਾ ਮਜ਼ਾ ਪੂਰਾ।
ਪੂਰਾ।
ਰੇਡ ਕੌਣ ਪਾਉਣ ਲੱਗਾ? ਲਵ ਪਾਉਣ ਲੱਗਾ, ਲਵ
ਲਵ is not Ekam.
Ekam. ਚੱਲ ਏਕਮ, ਖਿਲਾਰ ਬਾਵਾਂ। ਸਿਕਸ ਪੈਕ ਹੈ ਏਕਮ ਦੇ ਵੀ ਓਏ, ਪਰ ਮਾਸ ਵਾਲੇ ਆ। ਓਏ ਕੰਨੀ ਸੀ ਬਣਾਓ। ਹਾਂ, Very good, very good, very good. ਉਹੀ ਗੱਲ, ਉਹੀ ਗੱਲ। ਉਹ ਜਾਂਦੇ ਈ, ਉਹ ਜਾਂਦੇ ਈ। ਕੁੱਟਤਾ ਹੀ ਮੁੰਡੇ ਨੇ, ਕੁੱਟਤਾ ਹੀ ਫੜ ਕੇ, ਉਹ ਕੁੱਟਤਾ ਹੀ।
ਚਪੇੜਾਂ ਮਾਰੀ ਗਿਆ।
ਤੂੰ ਵੀ ਕਰ ਲੈ ਕੁਝ ਲਾਂਤੀਆ।
ਕਰ ਲੈਣਾ ਭਾਈ।
ਬਾਈ ਮੰਮੀ ਤੇਰੀ ਲਾਮੇ ਦਿੰਦੀ ਆ।
ਮੈਂ ਭਾਈ ਨਾ।
ਹੈਂ ਬਾਈ, ਮੰਮੀ ਤੇਰੀ ਲਾਮੇ ਦਿੰਦੀ ਆ, ਕਰ ਲੈ ਕੁਝ ਹੁਣ।
ਚੱਲ ਮੋਟਰ ਤੇ ਨਹਾਉਣ ਗਏ ਹਾਂ ਤਾਂ ਹੋ ਗਿਆ।
ਮੋਟਰ ਤੇ ਨਹਾਉਣ ਗਏ ਹਾਂ। ਘਰੋਂ ਮਿਹਨਤ ਲਾਉਣ ਆਉਂਦਾ ਤੇ ਮੋਟਰ ਤੇ ਨਹਾਉਂਦਾ ਰਿਹਾ ਚਵਲ।
ਨਹੀਂ ਨਹੀਂ, ਪਹਿਲਾਂ ਗਿਆ ਹਾਂ, ਪਹਿਲਾਂ ਗਿਆ ਹਾਂ, 1-2 ਵਜੇ ਨਾਲ ਗਿਆ।
ਹੈਂ, ਕੁਸ਼ਤੀ ਖੇਡੋ।
ਏਦਾਂ ਚਲੋ।
ਰਹਿ ਗਏ 2-4 ਦਿਨਾਂ ਵਾਹਣ ਜਿਹੜਾ, ਫਿਰ ਇੱਥੇ ਲੱਗ ਜਾਣਾ ਝੋਨਾ ਤੇ ਆਪਣਾ ਥਾਂ ਉਹ ਉਧਰ ਆ। ਚਲੋ ਤੁਹਾਨੂੰ ਰਗੜਾ ਵੀ ਦਿਖਾਈਏ ਵੱਜਣ ਡਿਆ ਇੱਕ ਸਾਈਡ। ਰਿਸ਼ਤੇਦਾਰ ਹੀ ਸਾਡਾ ਚਵਲ। ਓਏ ਕਰਨ, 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 ਕਰਨ ਨੂੰ ਨਾਗ ਆਂਦੇ ਨੇ, ਨਾਗ। ਹਾਂ ਰਿਸ਼ਤੇਦਾਰਾ, ਆਹੀ ਰਿਸ਼ਤੇਦਾਰ ਹੀ ਤੁਹਾਡਾ ਚਵਲ। ਉਹ ਵੇ ਸਾਡਾ ਰਿਸ਼ਤੇਦਾਰ ਕਰਦਾ ਕੁਝ ਕਿ ਨਹੀਂ? ਉਹ ਵੇ ਉਹ ਵਾਲਾ ਮਗਰਲਾ। ਆਹੋ। ਔਰ ਇੱਕ ਸਾਈਡ ਰਗੜਾ, ਆਪਣੀ ਡਿਊਟੀ ਰਗੜੇ ਦੀ। ਹਾਂਜੀ, ਹਜੇ ਕੰਮ ਵਾਹੀ ਪਿਆ ਰਗੜਨ ਵਾਲਾ ਹਨਾ। ਚਲੋ ਮਿਲਦੇ ਤੁਹਾਨੂੰ ਅੱਗੇ ਅੱਗੇ। ਜੋਗਾ ਸਿੰਘ ਜੋਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਲੋਗ ਸਟਾਰਟ ਕਰਨ ਦੇ ਬਾਥਰੂਮ ਤੋਂ। ਵਲੋਗ ਨਹੀਂ ਸੀ ਬਣਾਉਣਾ, ਪਰ ਕੋਚ ਸਾਹਿਬ ਨੇ ਕੰਮ ਹੀ ਇਸ ਤਰ੍ਹਾਂ ਦਾ ਕੀਤਾ ਕਿ ਵਲੋਗ ਬਣਾਉਣਾ ਪੈਣ ਲੱਗਾ ਜੀ। ਲਓ ਜੀ ਕੋਚ ਸਾਹਿਬ, ਇੱਕ ਮਿੰਟ ਪਾਣੀ ਬੰਦ ਕਰ ਲਓ, ਗੱਲ ਕਰ ਲਈਏ ਪਹਿਲਾਂ। ਰਾਤ ਦੇ ਵੱਜ ਗਏ ਆ 10। ਮੈਨੂੰ ਆਂਦਾ ਮੈਂ ਨਹਾਤਾ ਵਾ। ਮੈਂ ਕਿਹਾ ਤੇਰੇ ਵਾਲ ਕਟਾ ਕੇ ਲਿਆਉਂਦੇ ਆ। ਆਂਦਾ ਨਹੀਂ, ਮੈਂ ਨਹੀਂ ਕਟਾਉਣੇ ਵਾਲ, ਮੈਨੂੰ ਨਹਾਉਣਾ ਪੈਣਾ, ਮੈਂ ਨਹਾਤਾ ਵਾ। ਨਾ ਇਹਨੇ ਨਹਾਤਾ ਸੀ ਅੱਜ, ਨਾ ਇਹਨੇ ਬੁਰਸ਼ ਕੀਤਾ ਸੀ। ਰਾਤ ਦੇ 10 ਵੱਜ ਗਏ ਜੇ ਤੇ ਕੰਮ ਇਹਦੇ ਜੁੱਤੀਆਂ ਵਾਲੇ ਜੇ। ਹੁਣ ਇਹਨੂੰ ਮੈਂ ਆਪ ਹੀ ਨਵਾਉਣ ਲੱਗਾ। ਆ ਪੇਸਟ ਦੇ ਮੂੰਹ 'ਚ ਥੁੱਕ ਲਾ, ਚੂੜੀ ਕਰ। ਖਾਣੀ ਆ? ਹੂੰ ਪੁੱਤ, ਇੱਥੇ ਨਹੀਂ ਇਹ ਕੰਮ ਚੱਲਣੇ। ਤੈਨੂੰ ਤਾਂ ਰੱਖ ਦਾਂਗਾ ਛਿੱਲ ਕੇ, ਠੀਕ ਹੈ ਨਾ? ਤੇ ਸਵੇਰੇ ਪੂਰੇ 4 ਵਜੇ ਉੱਠਣਾ, ਮਿਹਨਤ ਕਰਨ ਜਾਣਾ। ਛੁੱਟੀਆਂ ਪਈਆਂ, ਮੈਂ ਕਿਹਾ ਚੱਲ ਮੌਜਾਂ ਕਰ ਲੈਂਦੇ। ਮੌਜਾਂ ਇਹਨੇ ਨਹਾਉਣ ਧੋਣ ਵਾਲੀ ਕਰਤੇ।
ਇੱਥੇ ਕਰਨੀ ਜਿਮ?
ਹੈਂ,
ਇੱਥੇ ਜਾਣਾ, ਉੱਥੇ ਚਲਾਉਂਦੇ
ਕਿੱਥੇ ਜਾਈਦਾ ਜਿੰਮ ਅੱਗੇ?
ਇੱਥੇ।
ਫੇਰ ਚੱਲ।